ਅੱਜ ਅਸੀਂ ਖੜ੍ਹੇ ਹਾਂ ਨੰਗਲ, ਦਸਮ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ ਇਹ। ਦਸਮ ਪਾਤਸ਼ਾਹ ਨੇ ਇੱਥੇ ਚੌਪਾਈ ਸਾਹਿਬ ਦੀ ਰਚਨਾ ਕੀਤੀ ਸੀ। ਦੱਸਿਆ ਜਾਂਦਾ ਹੈ ਕਿ 13 ਮਹੀਨੇ, 13 ਦਿਨ, 13 ਪਲ ਗੁਰੂ ਸਾਹਿਬ ਇੱਥੇ ਰਹੇ ਨੇ। ਇਹ ਮਿਥਿਹਾਸ ਮੰਨਿਆ ਜਾਂਦਾ ਹੈ, ਪਰ ਇਹਦੇ ਬਾਰੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਸੱਚ ਹੈ ਜਾਂ ਝੂਠ ਹੈ। ਇਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਹੈਗੇ ਨੇ, ਇਹ ਜਿਹੜੇ ਟਕਸਾਲੀ ਨੇ, ਰਾੜਾ ਸਾਹਿਬ ਵਾਲੇ ਸਥਾਪਿਤ ਕੀਤਾ ਗੁਰਦੁਆਰਾ ਸਾਹਿਬ। ਉੱਧਰ ਜੇ ਨਿਗਾਹ ਮਾਰੋਗੇ ਬਹੁਤ ਦੂਰ, ਉਹ ਹੰਸਲੀ ਵਾਲਿਆਂ ਦਾ ਗੁਰਦੁਆਰਾ ਸਾਹਿਬ ਹੈਗੇ ਨੇ। ਇੱਥੇ ਜਿਹੜੇ ਹੈਗੇ ਦਸਮ ਪਾਤਸ਼ਾਹ ਕਈ ਮਹੀਨੇ ਇੱਥੇ ਰਹੇ ਨੇ। ਇੱਥੇ ਰਹਿ ਕੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਾਈ ਸਾਹਿਬ ਦੀ ਰਚਨਾ ਕੀਤੀ ਸੀ। ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਦਸਮ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈਗੀ ਹੈ ਇਹ ਬਿਭੌਰ ਸਾਹਿਬ ਨੰਗਲ। ਸੋ ਦੂਰੋਂ ਦੂਰੋਂ ਸੰਗਤਾਂ ਦਸਮ ਪਾਤਸ਼ਾਹ ਦੀ ਚਰਨ ਛੋਹ ਧਰਤੀ ਜਿਹੜੀ ਹੈਗੀ ਹੈ, ਉੱਥੇ ਨਤਮਸਤਕ ਹੋਣ ਆਉਂਦੀਆਂ ਨੇ ਸੰਗਤਾਂ। ਸਾਡੇ ਨਾਲ ਇੱਕ, ਕੀ ਨਾਮ ਬੱਚੇ ਆਪਣਾ?
ਅਵਿਜੋਤ।
ਅਵਿਜੋਤ ਸਿੰਘ। ਦੇਖੋ ਕਿੰਨੀ ਸੋਹਣੀ ਦਸਤਾਰ ਇਸ ਬੱਚੇ ਨੇ ਸਜਾਈ ਹੈ। ਔਰ ਜਿਹੜੀ ਇਹ ਮੈਂ ਇਹ ਸ਼ਾਬਾਸ਼ੀ ਦਿੰਦਾ ਇਹਨਾਂ ਦੇ ਮਾਪਿਆਂ ਨੂੰ, ਜਿਹੜੇ ਸਾਡੇ ਬੱਚਿਆਂ ਨੂੰ ਇਹ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਨੇ ਔਰ ਆਪਣੇ ਵਿਰਸੇ ਨਾਲ ਜੋੜਨ ਦੀ ਜਿਹੜੀ ਕੋਸ਼ਿਸ਼ ਕਰਦੇ ਨੇ। ਦੱਸ ਰਹੇ ਸੀ ਸ਼ਾਇਦ ਇਹਨਾਂ ਦੇ ਪੇਰੈਂਟਸ ਮੈਨੂੰ ਦੱਸ ਰਹੇ ਸੀ ਕਿ ਮੈਲਬੌਰਨ ਤੋਂ ਆਇਆ ਬੱਚਾ, ਆਸਟ੍ਰੇਲੀਆ ਤੋਂ ਆਇਆ, ਔਰ ਵਿਦੇਸ਼ ਦੀ ਧਰਤੀ ਦੇ ਉੱਪਰ ਰਹਿ ਕੇ ਵੀ ਜਿਹੜੀ ਵਿਰਸੇ ਨਾਲ ਜੁੜੇ ਹੋਏ ਨੇ ਸਾਡੇ ਬੱਚੇ, ਔਰ ਇਹ ਬਹੁਤ ਹੀ ਜਿਹੜੀ ਇਹ ਵਧੀਆ ਗੱਲ ਹੈ, ਹੈ ਨਾ। ਔਰ ਆਪਣੇ ਬੱਚੇ ਨੂੰ ਤੁਸੀਂ ਲੈ ਕੇ ਆਏ ਹੋ, ਬਹੁਤ ਸੋਹਣੀ ਦਸਤਾਰ ਜਿਹੜੀ ਬੱਚੇ ਨੇ ਸਜਾਈ ਹੈ। ਕੀ ਆਸਟ੍ਰੇਲੀਆ ਦੇ ਵਿੱਚ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਹ ਜਾਣਕਾਰੀ ਦਿੰਦੇ ਰਹਿੰਦੇ ਹੋ ਸਿੱਖ ਇਤਿਹਾਸ ਬਾਰੇ?
ਹਾਂਜੀ, ਹਾਂਜੀ, ਉੱਥੇ ਵੀ ਗੁਰਦੁਆਰਾ ਸਾਹਿਬ ਲੈ ਕੇ ਜਾਈਦਾ, ਦੱਸੀਦਾ, ਜਿੰਨਾ ਸਾਨੂੰ ਪਤਾ ਉਸ ਹਿਸਾਬ ਨਾਲ ਦੱਸੀਦਾ ਸਾਰਾ। ਹਾਂਜੀ, ਹਾਂਜੀ, ਇਹਨਾਂ ਤਾਂ ਜੀ ਸਾਰਿਆਂ ਦੇ ਬਾਲ ਰੱਖੇ, ਮੈਂ ਵੀ ਰੱਖਣੇ ਆ ਹੁਣ। ਅੱਛਾ। ਹਾਂਜੀ।
ਮਤਲਬ ਦੇਖੋ ਕਿੰਨੀ ਕਿੰਨੀ ਸ਼ਰਧਾ ਹੈ ਜਿਹੜੀ ਇਹਨਾਂ ਜਿਹੜਾ ਹੈਗਾ ਬਿਭੌਰ ਸਾਹਿਬ ਵਿੱਚ ਦਸਮ ਪਾਤਸ਼ਾਹ ਜੀ ਨੇ ਚੌਪਾਈ ਸਾਹਿਬ ਦੀ ਰਚਨਾ ਕੀਤੀ ਆ, ਔਰ ਮੈਲਬੌਰਨ ਆਸਟ੍ਰੇਲੀਆ ਤੋਂ ਵੀ ਇਹ ਜਿਹੜੇ ਆਏ ਨੇ ਇੱਥੇ ਔਰ ਆਪਣਾ ਬੱਚਿਆਂ ਨੂੰ ਜਾਣਕਾਰੀ ਦੇ ਰਹੇ ਨੇ, ਵਿਰਸੇ ਨਾਲ ਜੋੜ ਰਹੇ ਨੇ। ਸੋ ਅਸੀਂ ਅੱਜ ਖੜ੍ਹੇ ਹਾਂ ਬਿਭੌਰ ਸਾਹਿਬ, ਦਸਮ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ ਇਹ। ਨੰਗਲ ਦੇ ਵਿੱਚ ਇਹ ਸਥਿਤ ਹੈ। ਸਾਡੇ ਨਾਲ ਅੱਜ ਮੌਜੂਦ ਨੇ ਇਸ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਰਦਾਰ ਜਸਵਿੰਦਰ ਸਿੰਘ ਜੀ, ਜੋ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਤੁਹਾਨੂੰ ਦੇਣਗੇ ਔਰ ਦੱਸਣਗੇ ਵੀ ਇਹ ਗੁਰਦੁਆਰਾ ਸਾਹਿਬ ਕਦੋਂ ਸਥਾਪਿਤ ਹੋਇਆ ਔਰ ਇਹਦੀ ਕੀ ਇਤਿਹਾਸ ਹੈ। ਜਸਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਨੂੰ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਇਸ ਚੈਨਲ ਦੇ ਰਾਹੀਂ ਆਪ ਜੀ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਇਹ ਦਸਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਬਿਭੌਰ ਸਾਹਿਬ ਜੀ ਹੈ, ਜਿਸ ਸਥਾਨ ਤੇ ਮਹਾਰਾਜ ਸਾਹਿਬ ਜੀ ਨੇ ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਚਰਨ ਪਾਏ ਸੀ। ਰਾਜਾ ਰਤਨ ਰਾਏ ਜੋ ਬਿਭੌਰ ਦੀ ਰਿਆਸਤ ਦਾ ਰਾਜਾ ਸੀ, 22 ਧਾਰ ਦੀਆਂ ਰਿਆਸਤਾਂ ਵਾ, ਉਹਨਾਂ ਵਿੱਚੋਂ ਇਹ ਬਿਭੌਰ ਦੀ ਰਿਆਸਤ ਦਾ ਰਾਜਾ ਹੀ ਰਤਨ ਰਾਏ, ਜੋ ਸਤਿਗੁਰੂ ਜੀ ਦਾ ਬਹੁਤ ਸ਼ਰਧਾਲੂ ਸੀ। ਜੋ ਰਾਣੀ ਸੀ ਉਹ ਨਾਹਨ ਦੇ ਰਾਜੇ ਦੀ ਪੁੱਤਰੀ ਸੀ। ਉਹਨੇ ਸਤਿਗੁਰਾਂ ਦੇ ਦਰਸ਼ਨ ਕੀਤੇ ਸੀ ਪਾਉਂਟਾ ਸਾਹਿਬ, ਉਹ ਵੀ ਬੜੀ ਸ਼ਰਧਾ ਰੱਖਦੀ ਸੀ। ਦੋਵੇਂ ਹੀ ਰਾਜਾ ਤੇ ਰਾਣੀ ਸਤਿਗੁਰੂ ਜੀ ਦੇ ਚਰਨਾਂ ਦੇ ਭੌਰੇ ਸਨ, ਹਰ ਵੇਲੇ ਯਾਦ ਕਰਦੇ ਸੀ। ਤੇ ਸਤਿਗੁਰੂ ਜੀ ਦਾ ਬਿਰਦ ਆ, ਜਿੱਥੇ ਵੀ ਕੋਈ ਸ਼ਰਧਾ ਭਾਵਨਾ ਦੇ ਨਾਲ ਯਾਦ ਕਰਦਾ ਏ, ਉੱਥੇ ਮਹਾਰਾਜ ਜੀ ਉਹਦੀ ਭਾਵਨਾ ਨੂੰ ਪੂਰਨ ਕਰਨ ਵਾਸਤੇ, ਕਿਉਂਕਿ ਜਿਹੜਾ ਪਰਮੇਸ਼ਰ ਹੈ ਉਹ ਭਾਉ ਭਗਤ ਦਾ ਭੁੱਖਾ। ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪ੍ਰੇਮ ਕਰਦਾ ਏ ਉਹਨੂੰ ਮਹਾਰਾਜ ਸਾਹਿਬ ਜੀ ਦਰਸ਼ਨ ਬਖਸ਼ ਕੇ ਨਿਹਾਲ ਕਰਦੇ ਆ। ਤੇ ਨਾਲ ਸਤਲੁਜ ਦਰਿਆ ਵਗਦਾ ਜੀ। ਇਸ ਦਰਿਆ ਤੇ ਇੱਥੇ ਪੱਤਣ ਸੀ, ਬੇੜਿਆਂ ਰਾਹੀਂ ਇਹ ਦਰਿਆ ਪਾਰ ਕੀਤਾ ਜਾਂਦਾ ਸੀ। ਤੇ ਇੱਥੇ ਰੁਕਨਦੀਨ ਸੈਦਾ ਮਲਾਹ ਵੀ ਆਪਣੀ ਕਿਰਤ ਕਰਦਾ ਸੀ, ਬੇੜੇ ਦੀ ਕਾਰ ਸੀ ਤੇ ਨਾਲ ਹੱਥਾਂ ਪੈਰਾਂ ਨਾਲ ਕਿਰਤ ਕਰਨੀ, ਚਿੱਤ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਣਾ, ਜਿਵੇਂ ਭਗਤ ਸਾਹਿਬ ਜੀ ਦਾ ਫਰਮਾਨ ਹੈ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਸ ਤਰ੍ਹਾਂ ਉਹਨੇ ਆਪਣੀ ਕਿਰਤ ਕਰਨੀ, ਚਿੱਤ ਵਾਹਿਗੁਰੂ ਨਾਲ ਜੋੜ ਕੇ ਰੱਖਣਾ, ਦਸਵੇਂ ਪਾਤਸ਼ਾਹ ਨੂੰ ਯਾਦ ਕਰਨਾ। ਉਹਦੀ ਬੇਨਤੀ ਪ੍ਰਵਾਨ ਕਰਕੇ ਰਾਜਾ ਰਤਨ ਰਾਏ ਦੀ, ਰਾਣੀ ਦੀ, ਰੁਕਨਦੀਨ ਸੈਦੇ ਮਲਾਹ ਦੀਆਂ ਬੇਨਤੀਆਂ ਪ੍ਰਵਾਨ ਕਰਕੇ ਸਤਿਗੁਰੂ ਜੀ ਇਸ ਧਰਤੀ ਨੂੰ ਭਾਗ ਲਾਉਣ ਵਾਸਤੇ ਇਸ ਪਾਵਨ ਪਵਿੱਤਰ ਸਥਾਨ ਤੇ ਚਰਨ ਪਾਏ। ਇਹ ਦਰਿਆ ਰੁਕਨਦੀਨ ਸੈਦੇ ਮਲਾਹ ਦੇ ਬੇੜੇ ਤੇ ਸਵਾਰ ਹੋ ਕੇ ਮਹਾਰਾਜ ਸਾਹਿਬ ਜੀ ਨੇ ਪਾਰ ਕੀਤਾ। ਦਰਿਆ ਪਾਰ ਕਰਨ ਤੋਂ ਉਪਰੰਤ ਸਤਿਗੁਰੂ ਜੀ ਸੈਦੇ ਮਲਾਹ ਨੂੰ ਮੋਹਰਾਂ ਦਿੰਦੇ ਹਨ, ਮਾਇਆ ਦਿੰਦੇ ਹਨ। ਉਹ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ, ਮਹਾਰਾਜ, ਮਲਾਹ ਮਲਾਹ ਤੋਂ ਪੈਸੇ ਨਹੀਂ ਲੈਂਦੇ, ਮੈਂ ਵੀ ਮਲਾਹ ਵਾਂ, ਆਪ ਜੀ ਮਲਾਹ ਹੋ, ਮੈਂ ਤਾਂ ਛੋਟੇ ਜਿਹੇ ਦਰਿਆ ਤੋਂ ਪਾਰ ਕਰਨ ਵਾਲਾ ਵਾਂ, ਆਪ ਭਵ ਸਾਗਰ ਤੋਂ ਪਾਰ ਉਤਾਰਾ ਕਰਨ ਵਾਲੇ ਹੋ। ਜੇ ਤਰੁੱਠੇ ਹੋ ਤੇ ਕਿਰਪਾ ਕਰਿਓ, ਮੇਰਾ ਭਵ ਸਾਗਰ ਤੋਂ ਪਾਰ ਉਤਾਰਾ ਕਰਿਓ, ਚਰਨਾਂ ਵਿੱਚ ਨਿਵਾਸ ਬਖਸ਼ਿਓ। ਤਰੁੱਠ ਕੇ ਮਹਾਰਾਜ ਸਾਹਿਬ ਜੀ ਨੇ ਵਰ ਦਿੱਤਾ, ਤੇਰੀਆਂ ਸੈਦਿਆ ਇੱਕ ਕੀ 21 ਕੁੱਲਾਂ ਤਰਨਗੀਆਂ। ਕਿਉਂਕਿ ਜਿਹੜੇ ਸਤਿਗੁਰੂ ਜੀ ਦੀ ਖੁਸ਼ੀ ਪ੍ਰਾਪਤ ਕਰਦੇ ਆ, ਇੱਕ ਨਹੀਂ ਅਨੇਕਾਂ ਹੀ ਕੁੱਲਾਂ ਉਹਨਾਂ ਦੀਆਂ ਉਧਾਰ ਹੋ ਜਾਂਦਾ ਹੈ। ਸੋ ਇਸ ਸਥਾਨ ਤੇ ਮਹਾਰਾਜ ਸਾਹਿਬ ਜੀ ਖਾਲਸੇ ਦੀ ਸਿਰਜਣਾ ਤੋਂ 3 ਸਾਲ ਪਹਿਲਾਂ, ਖਾਲਸੇ ਦੀ ਸਿਰਜਣਾ 1699 ਦੀ ਵਿਸਾਖੀ ਨੂੰ ਸੰਬਤ 1756 ਨੂੰ ਹੋਈ ਆ। ਉਸ ਤੋਂ 3 ਸਾਲ ਪਹਿਲਾਂ 1696 ਸੰਬਤ 1753 ਦੇ ਵਿੱਚ ਮਹਾਰਾਜ ਸਾਹਿਬ ਜੀ ਇਸ ਸਥਾਨ ਤੇ ਆਏ ਆ। 13 ਮਹੀਨੇ ਤਕਰੀਬਨ ਰਹੇ ਇਸ ਸਥਾਨ ਤੇ ਮਹਾਰਾਜ ਸਾਹਿਬ ਜੀ।
ਤੇ ਇੱਥੇ ਅੰਮ੍ਰਿਤ ਬਾਣੀ ਕਬਿਓ ਬਾਚ ਬੇਨਤੀ ਚੌਪਈ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਇਸ ਪਾਵਨ ਪਵਿੱਤਰ ਬਾਣੀ ਦੀ ਰਚਨਾ ਕੀਤੀ ਹੈ, ਜਿਸ ਬਾਣੀ ਦਾ ਮਹਾਤਮ ਬਹੁਤ ਵੱਡਾ ਹੈ। ਸਤਿਗੁਰੂ ਜੀ ਆਪ ਹੀ ਦੱਸਦੇ ਆ, ਜਿਵੇਂ ਆਨੰਦ ਸਾਹਿਬ ਜੀ ਦੀ ਬਾਣੀ ਦਾ ਮਹਾਤਮ ਹੈ, ਆਨੰਦ ਸੁਣੋ ਵਡਭਾਗੀਓ ਸਗਲ ਮਨੋਰਥ ਪੂਰੇ। ਇਸ ਤਰ੍ਹਾਂ ਇਹ ਜਿਹੜੀ ਬਾਣੀ ਆ, ਮਹਾਰਾਜ ਕਹਿੰਦੇ ਜਿਹੜੀ ਬਾਣੀ ਗੂੰਗਾ ਸੁਣੇਗਾ ਉਹਨੂੰ ਰਸਨਾ ਦੀ ਪ੍ਰਾਪਤੀ ਹੋ ਜਾਵੇਗੀ, ਮੂਰਖ ਸੁਣੇਗਾ ਉਹਨੂੰ ਚਤੁਰਾਈਆਂ ਸਿਆਣਪ ਆਉਣਗੀਆਂ, ਦੁੱਖ ਦਰਿੱਦਰ ਕੋਈ ਨਹੀਂ ਰਹਿ ਜਾਵੇਗਾ। ਮਹਾਰਾਜ ਸਾਹਿਬ ਜੀ ਦੇ ਬਚਨ ਆ, ਸੁਣੇ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਸੁਣੇ ਮੂੜ ਚਿਤ ਲਾਏ ਚਤੁਰਤਾ ਆਵਈ, ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ, ਹੋ ਜੋ ਜਾ ਕੀ ਇੱਕ ਬਾਰ ਚੌਪਈ ਕੋ ਕਹੇ। ਤੇ ਜਦੋਂ ਮਹਾਰਾਜ ਸਾਹਿਬ ਜੀ ਨੇ ਇਸ ਸਥਾਨ ਤੇ ਚਰਨ ਪਾਏ ਆ, ਜਿਵੇਂ ਆਪ ਜੀ ਨੂੰ ਦੱਸਿਆ ਵਾ ਕਿ ਸੰਬਤ ਉਦੋਂ 1753 ਸੀ, ਇਹ ਮਹਾਰਾਜ ਸਾਹਿਬ ਜੀ ਨੇ ਆਪ ਦੱਸਿਆ ਜੀ। ਮਹਾਰਾਜ ਸਾਹਿਬ ਜੀ ਦੱਸਦੇ ਆ ਕਿ ਭਾਦੋਂ ਸੁਦੀ ਅਸ਼ਟਮੀ ਸੀ, ਭਾਦਰੋਂ ਦੀ ਮੱਸਿਆ ਤੋਂ 8 ਦਿਨ ਬਾਅਦ ਐਤਵਾਰ ਵਾਲਾ ਦਿਨ ਸੀ। ਸਤਲੁਜ ਦਰਿਆ ਦਾ ਕੰਢਾ ਏ, ਜਿਸ ਸਥਾਨ ਤੇ ਮਹਾਰਾਜ ਸਾਹਿਬ ਜੀ ਨੇ ਚੌਪਈ ਸਾਹਿਬ ਜੀ ਦੀ ਬਾਣੀ ਦੀ ਰਚਨਾ ਕੀਤੀ ਆ। ਮਹਾਰਾਜ ਸਾਹਿਬ ਜੀ ਦੇ ਬਚਨ, ਸੰਬਤ 70 ਸਹਸ ਭਣਿਜੇ, ਅਰਧ ਸਹਸ ਫੁਨ ਤੀਨ ਕਹੀਜੇ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸ਼ਤੁਦ੍ਰਵ ਗ੍ਰੰਥ ਸੁਧਾਰਾ। ਸੋ ਇਸ ਪਾਵਨ ਸਥਾਨ ਤੇ ਮਹਾਰਾਜ ਸਾਹਿਬ ਜੀ ਨੇ ਪਾਵਨ ਪਵਿੱਤਰ ਬਾਣੀ ਦੀ ਰਚਨਾ ਕੀਤੀ ਆ, ਜਿਸ ਬਾਣੀ ਨੂੰ ਪੂਰਾ ਜਗਤ ਦੋਵੇਂ ਵੇਲੇ, ਅੰਮ੍ਰਿਤ ਵੇਲੇ ਵੀ ਪੰਜ ਬਾਣੀਆਂ ਦੇ ਨਿਤਨੇਮ ਦੇ ਵਿੱਚ, ਸ਼ਾਮ ਨੂੰ ਵੀ ਸੋਦਾ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਪੜ੍ਹਿਆ ਜਾਂਦਾ ਹੈ। ਜਦੋਂ ਵੀ ਕੋਈ ਮੁਸ਼ਕਲ ਦੀ ਘੜੀ ਆਉਂਦੀ ਹੈ, ਇਸ ਬਾਣੀ ਦਾ ਜਾਪ ਕੀਤਾ ਜਾਂਦਾ, ਸਤਿਗੁਰੂ ਜੀ ਰੱਖਿਆ ਕਰਦੇ ਹਨ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ, ਸਰਬ ਠੌਰ ਮੋ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਾਰੇ ਦੁੱਖਾਂ ਵਿਘਨਾਂ ਦਾ ਸਤਿਗੁਰੂ ਜੀ ਨਾਸ ਕਰਦੇ ਆ। ਤੇ ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪ੍ਰਬੰਧ ਅਧੀਨ ਕਰ ਰਹੀ ਹੈ। ਆਈਆਂ ਸੰਗਤਾਂ ਵਾਸਤੇ 24 ਘੰਟੇ ਲੰਗਰ ਆ, ਰਿਹਾਇਸ਼ ਦਾ ਪ੍ਰਬੰਧ, ਤਿੰਨ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਇਸ ਸਥਾਨ ਤੇ, ਹੋਲੇ ਮਹੱਲੇ ਦਾ, ਵਿਸਾਖੀ ਦਾ ਤੇ ਭਾਦੋਂ ਸੁਦੀ ਅਸ਼ਟਮੀ। ਸੰਬਤ ਜੋ ਮਹਾਰਾਜ ਸਾਹਿਬ ਜੀ ਨੇ ਚੌਪਈ ਸਾਹਿਬ ਦੀ ਰਚਨਾ ਕੀਤੀ ਆ, ਉਹ ਦਿਨ ਚੌਪਈ ਸਾਹਿਬ ਉਚਾਰਨ ਦਿਵਸ ਮਨਾਇਆ ਜਾਂਦਾ, ਜੋ ਇਸ ਵਾਰ 11 ਸਤੰਬਰ ਨੂੰ ਆ ਰਿਹਾ ਜੀ। ਉਦੋਂ ਅਖੰਡ ਪਾਠ ਸਾਹਿਬਾਂ ਦੇ ਪ੍ਰਵਾਹ ਚੱਲਦੇ ਆ ਤੇ ਦਰਬਾਰ ਦੇ ਵਿੱਚ ਚੌਪਈ ਸਾਹਿਬ ਜੀ ਦਾ ਜਾਪ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਦੀਆਂ। ਸੋ ਬੜਾ ਸ਼ਾਂਤੀ ਵਾਲਾ ਸਥਾਨ ਆ। ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨਤਮਸਤਕ ਹੋਣ ਵਾਸਤੇ, ਸਾਰੀਆਂ ਬੜੀਆਂ ਸੰਤੁਸ਼ਟ ਹੋ ਕੇ ਜਾਂਦੀਆਂ ਕਿ ਸ਼ਾਂਤੀ ਵਾਲਾ ਸਥਾਨ, ਝੋਲੀਆਂ ਭਰਦੇ ਹਨ ਸਤਿਗੁਰੂ ਜੀ। ਇਹ ਪਾਵਨ ਪਵਿੱਤਰ ਸਥਾਨ ਦਾ ਜਿਹੜਾ ਇਤਿਹਾਸ ਹੈ ਜੀ।
ਜਿਹੜੇ ਕਹਿੰਦੇ ਨੇ ਵੀ ਸਤਿਗੁਰ ਪਾਤਸ਼ਾਹ, ਦਸਮ ਪਾਤਸ਼ਾਹ ਇੱਥੇ 13 ਮਹੀਨੇ, 13 ਦਿਨ ਔਰ 13 ਘੜੀਆਂ ਔਰ 13 ਪਲ ਰਹੇ ਨੇ, ਉਹਦੇ 'ਚ ਕਿੰਨੀ ਸੱਚਾਈ ਹੈ ਜੀ?
ਇਸ ਤਰ੍ਹਾਂ ਨਾ ਜੀ, ਮਹਾਰਾਜ ਸਾਹਿਬ ਜੀ ਇੱਥੇ ਤਕਰੀਬਨ 13 ਮਹੀਨੇ ਰਹੇ ਆ।
ਤੇ ਅੱਗੋਂ ਜਿਵੇਂ ਪਿਛਲੇ ਮਹਾਂਪੁਰਸ਼ ਜਾਂ ਕਿਸ ਤਰ੍ਹਾਂ ਵੀ ਕਹਿ ਦਿੰਦੇ ਸੀ, 13 ਘੜੀਆਂ 13 ਫਲ ਆ, ਉਹ ਤਾਂ ਸਮੇਂ ਦਾ ਹੁਣ ਕਹਿੰਦੇ ਵੀ 13 ਪਾਠ ਚੌਪਈ ਸਾਹਿਬ ਜੀ ਦੇ ਕਰਨੇ ਚਾਹੀਦੇ ਆ। ਚਰਨ ਕਰਨੇ ਚਾਹੀਦੇ, ਬਹੁਤ ਵਧੀਆ ਗੱਲ ਆ, ਪਰ ਪਾਠ ਤਾਂ ਜੇ ਪ੍ਰੇਮ ਦੇ ਨਾਲ ਤਾਂ ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ, ਜਿਹਦੇ ਹਿਰਦੇ ਵਿੱਚ ਇੱਕ ਅੱਖਰ ਵੀ ਵਸ ਗਿਆ ਉਹ ਵੀ ਨਿਹਾਲ ਹੋ ਜਾਣਾ, ਤੇ ਜੇ 100 ਪਾਠ ਕਰ ਲਿਆ ਉਹ ਵੀ ਥੋੜ੍ਹਾ, ਜਿੰਨਾ ਵੀ ਜਾਪ ਕੀਤਾ ਜਾਵੇ ਓਨਾ ਹੀ ਥੋੜ੍ਹਾ। ਹਾਂਜੀ।
ਸੋ ਇਹ ਸਨ ਸਾਡੇ ਨਾਲ ਸਰਦਾਰ ਜਸਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਨੇ ਬਿਭੌਰ ਸਾਹਿਬ ਗੁਰਦੁਆਰਾ ਸ੍ਰੀ ਦਸਮ ਪਾਤਸ਼ਾਹ ਚਰਨ ਛੋਹ ਧਰਤੀ ਹੈ ਇਹ। ਦਰਸ਼ਨ ਤੁਸੀਂ ਕਰ ਰਹੇ ਹੋ, ਇਤਿਹਾਸਕ ਗੁਰਦੁਆਰਾ ਇਹ ਦਸਮ ਪਾਤਸ਼ਾਹ ਜੀ ਦਾ। ਇੱਥੇ ਗੁਰੂ ਸਾਹਿਬ ਨੇ ਜਿਹੜੀ ਹੈਗੀ ਹੈ ਚੌਪਾਈ ਦੀ ਰਚਨਾ, ਜਿਵੇਂ ਕਿ ਹੈੱਡ ਗ੍ਰੰਥੀ ਸਾਹਿਬ ਨੇ ਸਾਨੂੰ ਦੱਸਿਆ ਹੈਗਾ, ਚੌਪਾਈ ਸਾਹਿਬ ਦੀ ਰਚਨਾ ਇੱਥੇ ਇਸ ਜਗ੍ਹਾ ਤੇ ਕੀਤੀ ਸੀ। ਸੋ ਇਹ ਸਿੱਖ ਇਤਿਹਾਸ ਦੇ ਵਿੱਚ ਇੱਕ ਇਤਿਹਾਸਕ ਗੁਰਦੁਆਰਾ ਕਹਿ ਸਕਦੇ ਆਪਾਂ, ਮੰਨਿਆ ਵੀ ਜਾ ਸਕਦਾ ਹੈ, ਕਿਉਂਕਿ ਗੁਰੂ ਸਾਹਿਬ ਨੇ ਜਿੱਥੇ ਜਿੱਥੇ ਵੀ ਚਰਨ ਪਾਏ ਨੇ ਉਹ ਸਥਾਨ ਇਤਿਹਾਸਕ ਹੀ ਹੋ ਗਿਆ ਹੈ ਇੱਕ ਤਰ੍ਹਾਂ ਦਾ, ਕਿਉਂਕਿ ਦਸਮ ਪਾਤਸ਼ਾਹ ਜੀ ਨੇ ਬਹੁਤ ਸਾਰੀ ਯਾਤਰਾਵਾਂ ਵੀ ਕੀਤੀਆਂ ਨੇ ਪਾਉਂਟਾ ਸਾਹਿਬ ਤੋਂ ਲੈ ਕੇ ਇੱਥੇ ਨੰਗਲ ਵੀ ਉਹਨਾਂ ਨੇ ਚਰਨ ਛੋਹ ਪਾਏ ਨੇ, ਜਿਵੇਂ ਕਿ ਸਾਰੇ ਇਤਿਹਾਸ ਬਾਰੇ ਜਾਣਕਾਰੀ ਸਾਨੂੰ ਹੈੱਡ ਗ੍ਰੰਥੀ ਸਾਹਿਬ ਨੇ ਦਿੱਤੀ ਹੈ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ, ਪਾਤਸ਼ਾਹੀ ਦਸਵੀਂ।